ਸਰਕਾਰੀ ਮਾਡਲ ਸੈਕੰਡਰੀ ਸਮਾਰਟ ਸਕੂਲ ਲੜਕੀਆਂ ਵਿਖੇ ਅੱਜ ਸਾਲਾਨਾ ਪ੍ਰੋਗਰਾਮ ਕਰਾਇਆ ਗਿਆ, ਜਿਸ ਦਾ ਨਾਂ ਉਡਾਰੀਆਂ ਰੱਖਿਆ ਗਿਆ ਤੇ ਉਡਾਰੀਆਂ ਦੋ ਸਾਲ ਵਿੱਚ ਦੂਜਾ ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਪਹਿਲਾ ਸਾਲਾਨਾ ਤਹਿ ਪ੍ਰੋਗਰਾਮ ਸੀ ਅਤੇ ਦੂਜਾ ਪੀਐਮ ਸ਼੍ਰੀ ਦੇ ਤਹਿਤ ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੇ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਸਮੇਤ ਆਮ ਆਦਮੀ ਪਾਰਟੀ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਆਗੂ ਅਤੇ ਲੀਡਰ ਪੁੱਜੇ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕਈ ਮਹਿਲਾ ਪ੍ਰਧਾਨ ਅਤੇ ਮਹਿਲਾ ਆਗੂ ਵੀ ਮੌਜੂਦ ਰਹੇ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਸੁਤੰਤਰ ਪਾਠਕ ਮੈਡਮ ਨੇ ਦੱਸਿਆ ਕਿ ਸਕੂਲ ਵਿੱਚ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਅਤੇ ਸਕੂਲ ਨੂੰ ਬੁਲੰਦੀਆਂ ਤੇ ਲਿਜਾਇਆ ਜਾ ਰਿਹਾ ਹੈ। ਇਸ ਦਾ ਸ਼੍ਰੇਅ ਉਹ ਆਪਣੇ ਸਟਾਫ ਅਤੇ ਸਕੂਲ ਦੇ ਬੱਚਿਆਂ ਨੂੰ ਦਿੰਦੇ ਹਨ। ਇੱਥੇ ਨਾਲ ਹੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਵਨਾ ਅਤੇ ਖੁਸ਼ਬੂ ਸਾਵਨ ਸੁੱਖਾ ਸਵਨਾ ਵੱਲੋਂ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ ਤਾਂ ਜੋ ਸਕੂਲ ਤਰੱਕੀਆਂ ਤੇ ਪੁੱਜ ਸਕੇ। ਹੋਰ ਬੋਲਦੇ ਹੋਏ ਸਕੂਲ ਪ੍ਰਿੰਸੀਪਲ ਨੇ ਕਿਹਾ ਕਿ ਅੱਜ ਜੋ ਸਕੂਲ ਤਰੱਕੀਆਂ ਤੇ ਘੁੰਮ ਰਿਹਾ ਹੈ, ਉਸ ਦਾ ਵੱਡਾ ਕਾਰਨ ਸਕੂਲ ਦੇ ਬੱਚੇ ਹਨ ਤੇ ਵਿਦਿਆਰਥਣਾਂ ਹਨ, ਜੋ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਚੋਂ ਆ ਕੇ ਦਿਨ ਰਾਤ ਅਧਿਆਪਕਾਂ ਨਾਲ ਮਿਲ ਕੇ ਪੜ੍ਹਾਈ ਕਰਦੇ ਹਨ ਅਤੇ ਸਕੂਲ ਦਾ ਨਾਂ ਪੂਰੇ ਇਲਾਕੇ ਵਿੱਚ ਸ਼ੋਭਿਤ ਹੁੰਦਾ ਹੈ। ਇਸ ਦਾ ਵੱਡਾ ਕਾਰਨ ਬੱਚਿਆਂ ਵਿੱਚ ਆਪਸੀ ਏਕਤਾ, ਪਿਆਰ ਤੇ ਮਨਮੁਟਾਵ ਛੱਡ ਕੇ, ਭੇਦਭਾਵ ਛੱਡ ਕੇ ਇਕੱਠੇ ਬਹਿ ਕੇ ਪੜ੍ਹਨਾ, ਖਾਣਾ, ਲਿਖਣਾ ਹੈ। ਇੱਥੇ ਹੀ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਖੁਸ਼ਬੂ ਸਾਵਨ ਸੁੱਖਾ ਸਵਨਾ ਵੱਲੋਂ ਬੱਚਿਆਂ ਦੇ ਕਹਿਣ ਤੇ ਬੱਚਿਆਂ ਦੇ ਵਿੱਚ ਬੈਠ ਕੇ ਬੱਚਿਆਂ ਨਾਲ ਇੱਕ ਫੋਟੋਆਂ ਵੀ ਕਰਾਈਆਂ ਗਈਆਂ ਅਤੇ ਬੱਚਿਆਂ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਗਈਆਂ ਅਤੇ ਕਿਹਾ ਕਿ ਸਕੂਲ ਤੋਂ ਇਲਾਵਾ ਘਰਾਂ ਵਿੱਚ ਵੀ ਜੇਕਰ ਬੱਚਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤਾਂ ਉਹਨਾਂ ਨਾਲ ਸਾਂਝੀ ਕਰਨ ਅਤੇ ਉਹ ਉਹਨੂੰ ਦੂਰ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੀ ਆਪਣੀ ਸਰਕਾਰ ਹੈ। ਇੱਥੇ ਬੋਲਦੇ ਖੁਸ਼ਬੂ ਸਾਵਨ ਸੁੱਖਾ ਸਵਨਾ ਨੇ ਕਿਹਾ ਵੀ ਇਹ ਸਕੂਲ ਨਾਲ ਉਹਨਾਂ ਦਾ ਖਾਸ ਲਗਾਵ ਆ ਅਤੇ ਸਕੂਲ ਲਈ ਹਰ ਵੇਲੇ ਉਹ ਤਿਆਰ ਹਨ। ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੋਏਗਾ, ਆਉਣ ਵਾਲੇ ਦਿਨਾਂ 'ਚ ਇੱਕ ਕਰੋੜ ਰੁਪਇਆ ਸਕੂਲ ਤੇ ਲਗਾਇਆ ਜਾਵੇਗਾ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਾਲਾਨਾ ਫੰਕਸ਼ਨ ਇੱਕ ਵਾਰ ਹੁੰਦਾ, ਸਕੂਲ ਦੂਜੀ ਵਾਰ ਉਡਾਰੀਆਂ ਦੋ ਕਰਾਇਆ ਗਿਆ ਜੀ, ਕੀ ਕਾਰਨ ਰਿਹਾ ਹੈ?
ਫੰਕਸ਼ਨ ਸੀ ਨਵੰਬਰ ਦੇ ਵਿੱਚ, ਉਹ ਸਾਡੇ ਸ਼ਡਿਊਲ 'ਚ ਆਲਰੇਡੀ ਸੀਗਾ। ਉਸ ਤੋਂ ਬਾਅਦ ਸਾਡਾ ਸਕੂਲ ਪੀਐਮ ਸ਼੍ਰੀ ਵਿੱਚ ਆ ਗਿਆ, ਤਾਂ ਉਹਦੇ ਤਹਿਤ ਇਹ ਫੰਕਸ਼ਨ ਜ਼ਰੂਰੀ ਸੀਗਾ, ਇਸ ਕਰਕੇ ਇਹ ਫੰਕਸ਼ਨ ਹੈ ਜਿਹੜਾ ਉਹ ਕਰਵਾਇਆ ਗਿਆ।
ਜਿਸ ਤਰ੍ਹਾਂ ਬੱਚਿਆਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਸਟਾਫ ਸਾਰਾ ਇਕਜੁੱਟ ਹੋ ਕੇ ਕੰਮ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਮੈਂ ਤਾਂ ਪਹਿਲਾਂ ਹੀ ਆਪਣੇ ਉਹਦੇ ਵਿੱਚ ਤੁਹਾਨੂੰ ਦੱਸਿਆ ਕਿ ਮੈਂ ਆਪਣੇ ਸਟਾਫ ਦੀ ਹਮੇਸ਼ਾ ਹੀ ਸ਼ਲਾਘਾ ਕਰਦੀ ਹਾਂ ਔਰ ਰਿਣੀ ਹੈ, ਕਿਉਂਕਿ ਉਹ ਹਮੇਸ਼ਾ ਮਾਰਗਦਰਸ਼ਕ ਦੀ ਤਰ੍ਹਾਂ ਮੇਰੇ ਬੱਚਿਆਂ ਨੂੰ ਗਾਈਡ ਕਰਦੇ ਨੇ ਔਰ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਕੰਮ ਕਰਦੇ ਨੇ। ਤੇ ਅਹ, ਇਹ ਸਾਰੇ ਉਹਨਾਂ ਦੀ ਬਦੌਲਤ ਬੱਚਿਆਂ ਦੇ ਰਿਜ਼ਲਟ ਜਾਂ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਠੀਕ ਹੈ, ਉਹਦੇ ਕਰਕੇ।
ਉਡਾਰੀਆਂ ਦੋ ਨੂੰ ਲੈ ਕੇ ਜੀ।
ਅੱਜ ਫਾਜ਼ਿਲਕਾ ਦਾ ਮੈਂ ਸਮਝਦਾ ਪਹਿਲਾ ਸਕੂਲ ਹੈ ਜਿੱਥੇ ਸਾਲਾਨਾ ਦੂਸਰਾ ਪ੍ਰੋਗਰਾਮ ਹੋ ਰਿਹਾ ਉਡਾਰੀਆਂ ਟੂ, ਔਰ ਮੈਂ ਵਧਾਈ ਦਿੰਦਾ ਪ੍ਰਿੰਸੀਪਲ ਮੈਡਮ, ਸਮੂਹ ਸਟਾਫ, ਸਾਰੇ ਬੱਚਿਆਂ ਨੂੰ ਅ, ਜੋ ਬਹੁਤ ਹੀ ਵਧੀਆ ਜਿਹੜਾ ਫੰਕਸ਼ਨ ਅੱਜ ਹੋਇਆ। ਔਰ ਜਿਹੜਾ ਸਾਡਾ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਗਰਲਜ਼ ਫਾਜ਼ਿਲਕਾ ਹੈ, ਬਹੁਤ ਹੀ ਜਿਹੜਾ ਉਚਾਈਆਂ ਇੱਥੋਂ ਦੇ ਬੱਚੇ ਛੂਹ ਰਹੇ ਨੇ, ਸਕੂਲ ਬਹੁਤ ਉੱਪਰ ਜਾ ਰਿਹਾ ਹੈ। ਔਰ ਜਦੋਂ ਵੀ ਸਕੂਲ ਨੂੰ ਲੋੜ ਪੈਂਦੀ ਹੈ ਕਿਸੇ ਕੰਮ ਦੀ, ਕਿਸੇ ਗ੍ਰਾਂਟ ਦੀ, ਨਾਲ ਦੀ ਨਾਲ ਉਹ ਗ੍ਰਾਂਟਾਂ ਨੂੰ ਮੁਹੱਈਆ ਆਪਣਾ ਕਰਵਾਇਆ ਜਾਂਦਾ ਹੈ। ਔਰ ਅਸੀਂ ਸਕੂਲ ਨੂੰ ਡਿਵੈਲਪਮੈਂਟ ਦੇ ਪੱਖੋਂ ਬਹੁਤ ਅੱਗੇ ਲੈ ਕੇ ਜਾ ਰਹੇ ਹਾਂ। ਬਹੁਤ ਸਾਰੀਆਂ ਕਮੀਆਂ ਸੀ ਜਿਹੜੀਆਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੂਰ ਕਰਕੇ ਅਸੀਂ ਸਕੂਲ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤਾਂ ਹੁਣ ਵੀ ਤਕਰੀਬਨ ਇੱਕ ਕਰੋੜ ਰੁਪਇਆ ਜਿਹੜਾ ਸਕੂਲ ਦੀ ਡਿਵੈਲਪਮੈਂਟ ਤੇ ਖਰਚਿਆ ਜਾ ਰਿਹਾ ਹੈ, ਜਿਸ ਨਾਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਵਿੱਚ ਹੋਰ ਸੁਧਾਰ ਹੋਵੇਗਾ। ਤਾਂ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਜੋ ਅੱਜ ਜਿਹੜਾ ਬਹੁਤ ਵਧੀਆ ਜਿਹੜਾ ਫੰਕਸ਼ਨ ਇੱਥੇ ਕੀਤਾ।
ਬੀਤੇ ਦਿਨੀ ਬੀਡੀਓ ਹੋਵੇ, ਐਕਸੀਅਨ ਹੋਵੇ, ਡੀਓ ਹੋਵੇ, ਸਭ ਨੂੰ ਮੁਅੱਤਲ ਕੀਤਾ ਗਿਆ। ਕੀ ਇੰਨਾ ਵੱਡਾ ਕਾਰਨ ਲੱਗਿਆ ਜੀ?
ਜਦੋਂ ਵੀ ਕੋਈ ਸ਼ਿਕਾਇਤ ਆਉਂਦੀ ਹੈ, ਚਾਹੇ ਡੀਓ ਸਾਡੇ ਜਿਹੜੇ ਸੀਗੇ ਸੈਕੰਡਰੀ ਫਾਜ਼ਿਲਕਾ ਦੇ, ਉਹਨਾਂ ਦੀ ਕੋਈ ਸ਼ਿਕਾਇਤਾਂ ਸੀ, ਜਦੋਂ ਮੰਤਰੀ ਸਾਹਿਬ ਕੋਲ ਗਈਆਂ ਤਾਂ ਉਹਨਾਂ ਨੂੰ ਜਿਹੜਾ ਚੰਡੀਗੜ੍ਹ ਦਫ਼ਤਰ ਉੱਥੇ ਲਗਾ ਕੇ ਉਹਨਾਂ ਦੀ ਇਨਕੁਆਇਰੀ ਖੋਲ੍ਹੀ ਹੈ। ਔਰ ਉਸ ਤੋਂ ਬਾਅਦ ਜਿਹੜੇ ਐਕਸੀਅਨ ਨੇ ਵਾਟਰ ਸਪਲਾਈ, ਉਹਨਾਂ ਦੀ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ। ਜਦੋਂ ਮੰਤਰੀ ਸਾਹਿਬ ਕੋਲ ਸ਼ਿਕਾਇਤਾਂ ਗਈਆਂ ਤਾਂ ਉਹਨਾਂ ਨੇ ਬੁਲਾਇਆ, ਤਾਂ ਤੇ ਐਡੇ ਲਾਪਰਵਾਹ ਅਫਸਰ, ਉਹਨਾਂ ਦੀ ਕੋਈ ਉੱਥੇ ਜਿਹੜੀ ਸ਼ਿਕਾਇਤ ਦਾ ਜਵਾਬ ਤੱਕ ਦੇਣ ਨਹੀਂ ਗਏ, ਤਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਬੀਡੀਪੀਓ ਜਿਹੜੇ ਫਾਜ਼ਿਲਕਾ, ਜਿਨ੍ਹਾਂ ਦੀ ਕੋਈ ਸ਼ਿਕਾਇਤਾਂ ਸੀਗੀਆਂ, ਜਿਹੜਾ ਦਫ਼ਤਰ ਨਹੀਂ ਬੈਠਦੇ ਸੀ, ਪੰਚਾਇਤਾਂ ਦੀਆਂ, ਲੋਕਾਂ ਦੀ, ਸਰਪੰਚਾਂ ਦੀ ਸ਼ਿਕਾਇਤਾਂ ਸੀ, ਤਾਂ ਜਦੋਂ ਅਸੀਂ ਆਪ ਜਾ ਕੇ ਚੈੱਕ ਕੀਤਾ, ਉਹ ਵਾਕਈ ਦਫ਼ਤਰ ਦੇ ਵਿੱਚ ਨਹੀਂ ਸੀ, ਆਪਦੇ ਘਰ ਚਲੇ ਗਏ ਸੀ। ਤਿੰਨ ਵਜੇ ਦਾ ਟਾਈਮ, ਕਿਉਂਕਿ ਪੰਜ ਵਜੇ ਤੱਕ ਦਫ਼ਤਰ ਦੇ ਵਿੱਚ ਬੈਠ ਕੇ ਲੋਕਾਂ ਦੇ ਕੰਮ ਕਰਨੇ ਹੁੰਦੇ ਨੇ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ। ਉਹਨਾਂ ਨੂੰ ਜਿਹੜਾ ਬੀਡੀਪੀਓ ਦੇ ਚਾਰਜ ਤੋਂ ਫਾਰਗ ਕੀਤਾ ਗਿਆ ਔਰ ਦਫ਼ਤਰ ਜਿਹੜਾ ਹਾਜ਼ਰ ਹੋਣ ਰਿਪੋਰਟ ਜਿਹੜੀ ਹੈ ਚੰਡੀਗੜ੍ਹ ਦਫ਼ਤਰ ਦੇ ਵਿੱਚ ਦੇਣ ਦੀ ਉਹਨਾਂ ਨੂੰ ਜਿਹੜਾ ਹੁਕਮ ਆਇਆ, ਤੇ ਉਹਨਾਂ ਦੀ ਜਿਹੜੀ ਜਾਂਚ ਹੈ ਉਹ ਖੋਲ੍ਹੀ ਗਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀ ਜਿਹੜੀ ਕਾਰਵਾਈ ਹੋਊਗੀ। ਤਾਂ ਜੋ ਵੀ ਕਿਤੇ ਸ਼ਿਕਾਇਤ ਆਊਗੀ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਬਿਲਕੁਲ ਕੰਪਰੋਮਾਈਜ਼ ਨਹੀਂ ਕਰਾਂਗੇ। ਇਹ ਤਾਂ ਅਜੇ ਸ਼ੁਰੂਆਤ ਹੈ। ਦੇਖੋ, ਜੇ ਅੱਗੇ ਵੀ ਕੋਈ ਇਹੋ ਜਿਹੀ ਅਣਗਹਿਲੀ ਕਰੂਗਾ ਕੋਈ ਵੀ ਅਫਸਰ ਵੀ, ਕਿਸੇ ਨੂੰ ਨਹੀਂ ਬਖਸ਼ਾਂਗੇ।
ਗਰਲਸ ਸਕੂਲ ਪੁੱਜੇ ਹੋ ਜੀ, ਜਦੋਂ ਦੇ ਗਰਲਸ ਸਕੂਲ ਮੈਡਮ ਨੇ ਚਾਰਜ ਸੰਭਾਲਿਆ ਹੈ, ਐਮਐਲਏ ਬਣੇ ਹੋ, ਗਰਲਸ ਸਕੂਲ ਨਾਲ ਖਾਸ ਪਿਆਰ ਹੈ, ਕੀ ਕਾਰਨ ਹੈ ਜੀ?
ਨਹੀਂ, ਦੇਖੋ, ਮਿਹਨਤ ਬਹੁਤ ਕਰਦੇ ਨੇ ਸੁਤੰਤਰ ਪਾਠਕ ਜੀ, ਪ੍ਰਿੰਸੀਪਲ ਨੇ ਇੱਥੇ ਗਰਲਸ ਸਕੂਲ ਪੀਐਮ ਸ਼੍ਰੀ ਦੇ ਵਿੱਚ ਆਇਆ ਹੈ ਤੇ ਇੰਨਾ ਜੋਸ਼, ਇੰਨਾ ਉਤਸ਼ਾਹ ਕਿ ਹਰ ਮਹੀਨੇ ਇੱਕ ਪ੍ਰੋਗਰਾਮ ਹੁੰਦਾ ਇਹਨਾਂ ਦਾ, ਚਾਹੇ ਛੋਟਾ ਹੋਵੇ, ਵੱਡਾ ਹੋਵੇ, ਬੱਚਿਆਂ ਨੂੰ ਇਨਵੋਲਵ ਰੱਖਦੇ ਨੇ। ਤੇ ਮੈਨੂੰ ਸਪੈਸ਼ਲੀ ਬੱਚਿਆਂ ਨਾਲ ਬਹੁਤ ਪਿਆਰ ਹੈ ਤੇ ਮੈਨੂੰ ਇਹ ਵਧੀਆ ਲੱਗਦਾ ਹੈ ਬੱਚੇ ਨਾਲ ਮਿਲਣਾ, ਉਹਨਾਂ ਕਨੈਕਟੀਵਿਟੀ। ਤੇ ਇੱਥੇ ਸਟਰੈਂਥ ਹੈ ਪੱਚੀ ਸੌ। ਮੈਨੂੰ ਇਹ ਲੱਗਦਾ ਹੈ ਕਿ ਆਪਣੇ ਜਿੰਨੇ ਵੀ ਪਿੰਡਾਂ ਦੇ ਬੱਚੇ ਨੇ, ਮੇਰੇ ਬੱਚੇ ਖਾਸ ਬੱਚੀਆਂ ਨੇ, ਕੋਈ ਵੀ ਸਮੱਸਿਆ ਹੋਵੇ ਮੈਂ ਇੱਥੋਂ ਕਨੈਕਟ ਕਰ ਸਕਦੀ ਹਾਂ। ਤੇ ਨਾਲ ਪ੍ਰਿੰਸੀਪਲ ਮੈਮ, ਪੂਰਾ ਸਮੂਹ ਸਟਾਫ ਤੇ ਜਿਹੜੇ ਆਪਣੇ ਨਾਨ ਟੀਚਿੰਗ ਸਟਾਫ ਹੈ, ਇੰਨੀ ਮਿਹਨਤ ਕਰ ਰਹੇ ਨੇ। ਇੱਥੇ ਡੇਢ ਸੌ ਬੱਚਿਆਂ ਦਾ ਹੋਸਟਲ ਹੈ, ਹੋਸਟਲ ਦੇ ਵਿੱਚ ਵੀ ਪ੍ਰੋਪਰ ਫੈਸਿਲਿਟੀਜ਼ ਕਰਵਾਉਂਦੇ ਨੇ, ਪ੍ਰੋਵਾਈਡ ਕਰਾਉਂਦੇ ਨੇ। ਜਿੰਨਾ ਵੀ ਸਰਕਾਰ ਵੱਲੋਂ ਫੰਡ ਆ ਰਿਹਾ, ਪ੍ਰੋਪਰ ਯੂਟਿਲਾਈਜੇਸ਼ਨ ਉਹਦੀ ਹੋ ਰਹੀ ਹੈ। ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਬੱਚੇ, ਆਪਣੇ ਪਿੰਡਾਂ ਦੇ ਬੱਚੇ ਅੱਗੇ ਵਧਣਗੇ ਤੇ ਇੱਕ ਉਤਸ਼ਾਹ, ਇੱਕ ਜੋਸ਼ ਦੇ ਨਾਲ ਉਹਨਾਂ ਦਾ ਵੀ ਸੁਨਹਿਰਾ ਭਵਿੱਖ ਬਹੁਤ ਵਧੀਆ ਬਣੇਗਾ।
ਬੱਚੇ ਜੋ ਪੜ੍ਹ ਰਹੇ ਰਹੇ ਨੇ, ਤੁਸੀਂ ਵੀ ਕੰਮ ਕਰ ਰਹੇ ਹੋ, ਮੈਮ ਨੂੰ ਦੱਸਿਆ ਤੁਸੀਂ ਬਹੁਤ ਕੰਮ ਕਰ ਰਹੇ ਨੇ। ਕਈ ਪਰਿਵਾਰ ਜਾਂ ਕਈ ਪਿੰਡਾਂ 'ਚ ਹਾਲੇ ਵੀ ਇਹੋ ਜਿਹੇ ਬੱਚੇ ਜਿਹੜੇ ਸ਼ਹਿਰ ਆਉਣ ਨੂੰ ਵੰਚਿਤ ਨੇ, ਉਹਨਾਂ ਦੇ ਮਾਪਿਆਂ ਨੂੰ, ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਜੀ, ਅਠਾਰਾਂ ਤਰੀਕ ਨੂੰ ਇੱਕ ਸਕੂਲ ਕੈਂਪੇਨ ਚੱਲ ਰਿਹਾ ਹੈ, ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਦੱਸਿਆ ਜਾਏਗਾ, ਉਹਨਾਂ ਦੇ ਮਾਤਾ-ਪਿਤਾ ਨੂੰ, ਬਜ਼ੁਰਗਾਂ ਨੂੰ ਦੱਸਿਆ ਜਾਏਗਾ ਕਿ ਸਕੂਲ ਬਹੁਤ ਜ਼ਰੂਰੀ ਹੈ। ਤੇ ਮੈਂ ਆਪ ਨਾਲ ਜਾ ਕੇ ਪਰਸਨਲ ਅਪੀਲ ਕਰਕੇ ਆਵਾਂਗੀ ਕਿ ਬੱਚਿਆਂ ਨੂੰ ਸਿੱਖਿਆ ਤੋਂ ਵੰਚਿਤ ਨਾ ਰੱਖਿਆ ਜਾਵੇ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ। ਜੇ ਅੱਜ ਇੱਥੇ ਪੱਚੀ ਸੌ ਦੀ ਸਟਰੈਂਥ ਹੈ ਤੇ ਕੁਝ ਕਰਕੇ ਹੈ। ਜੇ ਮੈਮ ਹਰ ਚੀਜ਼, ਜੇ ਸਾਇੰਸ ਦੇ ਵਿੱਚ, ਗਣਿਤ ਦੇ ਵਿੱਚ, ਆਪਦੇ ਜਿਹੜੇ ਚਾਰਟਸ ਮੇਕਿੰਗ ਕੰਪੀਟੀਸ਼ਨਸ ਹੁੰਦੇ ਨੇ, ਸਿੰਗਿੰਗ ਕੰਪੀਟੀਸ਼ਨ ਹੁੰਦੇ ਨੇ, ਇਹਨਾਂ ਬੱਚਿਆਂ ਨੂੰ ਇਨਵੋਲਵ ਰੱਖਦੇ ਨੇ। ਇੱਕ ਤਾਂ ਮੈਂ ਸਮਝਦੀ ਹਾਂ ਕਿ ਬੱਚੇ ਗਲਤ ਕੰਮਾਂ ਤੋਂ ਦੂਰ ਰਹਿੰਦੇ ਨੇ। ਅੱਜ ਜਿਸ ਹਿਸਾਬ ਨਾਲ ਅ, ਨਸ਼ਾ ਚੱਲ ਰਿਹਾ ਹੈ, ਤੇ ਮੈਂ ਸੋਚਦੀ ਹਾਂ ਕਿ ਬਹੁਤ ਵਧੀਆ ਕਿ ਮੈਡਮ ਇਸ ਚੀਜ਼ ਨੂੰ ਇਨਵੋਲਵ ਰੱਖਦੇ ਨੇ ਤੇ ਬੱਚੇ ਦੂਰ ਰਹਿੰਦੇ ਨੇ ਤੇ ਨਾਲ ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਹੈ, ਜਿਵੇਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਸਮਾਜ ਦੇ ਵਿੱਚ ਕਦਮ ਰੱਖਣਗੇ। ਪਲੱਸ ਟੂ ਦੇ ਬਾਅਦ ਉਹਨਾਂ ਨੇ ਵੀ ਕੋਈ ਸਟਰੀਮ ਚੂਜ਼ ਕਰਨੀ ਹੈ ਤੇ ਇਹਨਾਂ ਦਾ ਹੁਣ ਭਵਿੱਖ ਬਣਨਾ ਹੈ। ਹੁਣ ਜੇ ਇਹ ਸੋਚ ਲੈਣਗੇ ਕਿ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਉਹ ਇੱਥੋਂ ਹੀ ਸ਼ੁਰੂ ਹੋਏਗਾ। ਤੇ ਨਾਲ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਪੂਰੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ, ਸਾਨੂੰ ਇੰਨਾ ਮਾਣ ਬਖਸ਼ਦੇ ਨੇ। ਤੇ ਮੇਰੀ ਬਹੁਤ ਪਰਸਨਲ ਅਟੈਚਮੈਂਟ ਹੈ, ਮੈਂ ਤਾਂ ਰੈਗੂਲਰ ਆਉਂਦੀ ਹਾਂ। ਤੇ ਨਾਲ ਅੱਜ ਐਮਐਲਏ ਸਾਹਿਬ ਵੀ ਆਏ ਨੇ ਤੇ ਬਹੁਤ ਵਧੀਆ। ਉਡਾਰੀਆਂ ਟੂ ਅੱਜ ਸਾਲ ਦੇ ਵਿੱਚ ਦੂਜਾ ਐਨੂਅਲ ਫੰਕਸ਼ਨ ਹੈ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨਹੀਂ ਹੁੰਦਾ।
Thank you ma'am.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।